ਅਗਲੀ ਖਬਰ ਵੱਲ ਚੱਲੀਏ, ਜਿਹੜੀ Air India ਆ, ਉਹਦੇ ਰਾਹੀਂ ਜਿਹੜੇ ਯਾਤਰੀ ਜਾਂਦੇ ਆ, ਉਹ ਬਹੁਤ ਘਬਰਾਏ ਹੋਏ ਆ। ਲਗਾਤਾਰ ਇੱਕ ਤੋਂ ਬਾਅਦ ਇੱਕ ਜਿਹੜੀਆਂ Air India ਦੀਆਂ Flights ਆ, ਉਹ ਜਾਂ ਕੈਂਸਲ ਕੀਤੀਆਂ ਜਾ ਰਹੀਆਂ ਜਾਂ ਵਾਪਸ ਜਿੱਥੋਂ ਚੜ੍ਹਦੀਆਂ ਮੰਗਾਈਆਂ ਜਾ ਰਹੀਆਂ, ਕਿਸੇ 'ਚ ਕੋਈ ਟੈਕਨੀਕਲ ਇਸ਼ੂ ਹੈਗਾ। ਸੋ ਖਾਸ ਕਰਕੇ ਜਿਨ੍ਹਾਂ ਨੇ Air India ਦੀਆਂ ਟਿਕਟਾਂ ਖਰੀਦੀਆਂ, ਉਹ ਜ਼ਰੂਰ ਇਹ ਖਬਰ ਨੂੰ ਧਿਆਨ ਦੇ ਨਾਲ ਸੁਣ ਸੁਣ ਲੈਣ, ਕਿਉਂਕਿ Air India ਨੇ ਇੱਕ ਦਿਨ 'ਚ ਸੱਤ ਜਿਹੜੀਆਂ ਉਹਨਾਂ ਦੀਆਂ ਇੰਟਰਨੈਸ਼ਨਲ Flights ਆ, ਉਹ ਰੱਦ ਕੀਤੀਆਂ ਆ, ਤੇ ਉਹਨਾਂ ਦੇ ਸੱਤਾਂ ਦੇ ਵਿੱਚੋਂ ਛੇ ਉਹੀ Boeing seven eight seven eight Dreamer Dreamliner ਜਿਹੜਾ ਜਹਾਜ਼ ਆ, ਜੋ ਅਹਿਮਦਾਬਾਦ ਦੇ ਵਿੱਚ ਐਕਸੀਡੈਂਟ ਜਿਹੜਾ ਜਿਹਦੇ ਨਾਲ ਇਹ ਹਾਦਸਾ ਹੋਇਆ ਸੀਗਾ।
ਜੀ ਜੀ।
ਸੋ ਇੱਕ ਜਿਹੜੀ Air India ਦੀ ਫਲਾਈਟ ਇੱਕ ਸੌ ਉਣੰਜਾ ਸੀ ਸੀ, ਇਹ ਅਹਿਮਦਾਬਾਦ ਤੋਂ ਲੰਡਨ ਹੋਣ ਵਾਲੀ ਸੀ, ਉਹੀ ਰੂਟ ਸੀ। ਪਿਛਲੇ ਹਫਤੇ ਦਾ ਜਿਹੜਾ ਜਹਾਜ਼ ਦਾ ਹਾਦਸਾ ਹੋਇਆ ਸੀ, ਦੋ ਸੌ ਸੱਤਰ ਲੋਕਾਂ ਦੀ ਮੌਤ ਹੋਈ ਸੀ, ਤੇ ਉਸੇ ਤਰ੍ਹਾਂ ਜਿਹੜੀ ਇੱਕ Air India ਦੀ ਇੱਕ ਸੌ ਇਕਹੱਤਰ ਜਿਹੜੀ ਫਲਾਈਟ ਆ, ਉਹ ਜਿਹੜੀ ਤਕਨੀਕੀ ਕਾਰਨ ਕਰਕੇ ਉਹਨਾਂ ਨੇ ਕੈਂਸਲ ਕੀਤੀ। ਦਿੱਲੀ ਤੋਂ ਪੈਰਿਸ ਜਾਣ ਵਾਲੀ ਜਿਹੜੀ ਉਡਾਨ ਸੀਗੀ ਇੱਕ, ਉਹਨੂੰ ਵੀ ਜਿਹੜਾ ਕੈਂਸਲ ਕਰਨਾ ਪਿਆ ਜਦੋਂ ਉਹਦੀ ਪ੍ਰੀ ਫਲਾਈਟ ਇਨਸਪੈਕਸ਼ਨ ਹੋਈ ਤੇ ਉਹ 'ਚ ਪਤਾ ਲੱਗਿਆ ਵੀ ਟੈਕਨੀਕਲ ਇਸ਼ੂ ਹੈਗਾ। ਕਲਕੱਤੇ ਦੇ ਵਿੱਚ ਏ ਆਈ ਇੱਕ ਅੱਸੀ, ਇਸ ਜਹਾਜ਼ ਦਾ ਜਿਹੜਾ ਇੰਜਨ ਕਹਿੰਦੇ ਫੇਲ ਹੋ ਗਿਆ। ਸੈਨ ਫਰਾਂਸਿਸਕੋ ਤੋਂ ਮੁੰਬਈ ਜਾਣ ਵਾਲੀ ਫਲਾਈਟ ਜਿਹੜੀ ਸੀਗੀ ਇਹ, ਜੀ ਹਾਂ, ਸੋ ਉਹਨੂੰ ਵੀ ਜਿਹੜਾ ਇੱਕ ਤਰ੍ਹਾਂ ਦੇ ਨਾਲ ਇਹਨੂੰ ਰੋਕਣਾ ਪਿਆ।
ਉਹ ਵੀ
ਸੋ Air India ਵਾਲੇ ਵਾਰ-ਵਾਰ ਆਪਣੀਆਂ ਜਿਹੜੇ ਉਹਨਾਂ ਦੇ ਯਾਤਰੀ ਆ, ਉਹਨਾਂ ਦੇ ਕੋਲੋਂ ਮਾਫੀ ਤਾਂ ਮੰਗ ਰਹੇ ਹੈਗੇ ਆ, ਪਰ ਇਹ ਸੱਤ ਜਹਾਜ਼ ਜਿਹੜੇ ਆ, ਉਹਨਾਂ ਦੀ ਪਿਛਲੇ ਕੁਝ ਦਿਨਾਂ ਦੇ ਵਿੱਚ ਕੋਈ ਨਾ ਕੋਈ ਜਿਹੜਾ ਇਸ਼ੂ ਆਇਆ ਹੈਗਾ ਟੈਕਨੀਕਲ ਵੱਡਾ। ਆਮ ਤਾਂ ਤੁਹਾਨੂੰ ਪਤਾ ਹੀ ਆ ਵੀ ਉਹਨਾਂ ਦੇ ਕਦੇ ਚੂਹੇ ਲੱਭ ਜਾਂਦੇ ਆ, ਕਦੇ ਜਿਹੜੀ ਸੀਟ ਹੁੰਦੀ ਉਹਦੇ ਸਪਰਿੰਗ ਲੋਕਾਂ ਦੇ ਜਿਹੜੇ ਪਿੱਠ ਆ ਉਹਦੇ ਵਿੱਚ ਫਸ ਜਾਂਦੇ ਆ, ਹਨਾ, ਟੀਵੀ ਕਦੇ ਚੱਲਦੇ ਨਹੀਂ ਹੈ, ਏਅਰ ਕੰਡੀਸ਼ਨ ਕਦੇ ਚੱਲਦੇ ਨਹੀਂ। ਇਹ ਤਾਂ ਤੁਸੀਂ ਆਮ ਹੀ ਸੁਣਦੇ ਰਹਿੰਦੇ ਸੀ। ਇਹ ਜਿਹੜੀਆਂ ਵੱਡੀਆਂ ਟੈਕਨੀਕਲ ਇਸ਼ੂਜ਼ ਹੈਗੇ ਆ, ਇਹ ਸਾਰੇ ਨੂੰ ਲੈ ਕੇ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਜਿਹੜੀ Air India ਦੀ ਚਰਚਾ ਹੋ ਰਹੀ ਹੈਗੀ ਆ, ਆਲੋਚਨਾ ਹੋ ਰਹੀ ਆ। ਜਦੋਂ ਪਹਿਲਾਂ ਕਿਤੇ ਸਿੱਖ ਕਰਦੇ ਸੀ, ਇਹ ਹਮੇਸ਼ਾ ਹੀ ਕਹਿ ਦਿੰਦੇ ਵੀ ਇਹ ਤਾਂ ਜੀ ਖਾਲਿਸਤਾਨੀਆਂ ਦਾ ਕੰਮ ਆ, ਇਹਨਾਂ ਨੇ ਰੌਲਾ ਹੀ ਪਾਣਾ ਹੁੰਦਾ। ਪਰ ਹੁਣ ਆਮ ਲੋਕ ਜਿਹੜੇ ਹੈਗੇ ਆ, ਉਹ ਬਹੁਤ ਅਪਸੈਟ ਆ। ਉਹ ਕਹਿੰਦੇ ਭਈ ਅਸੀਂ ਤਾਂ ਆਪਣੀਆਂ ਫਲਾਈਟਾਂ ਕੈਂਸਲ ਕਰਨ ਜਾ ਰਹੇ ਆ ਜਦੋਂ ਤੱਕ ਇਹ ਸੁਰੱਖਿਅਤ ਨਹੀਂ ਹੋ ਜਾਂਦਾ, ਪੂਰੀ ਤਰ੍ਹਾਂ ਸੇਫਟੀ ਜਿਹੜੀ ਇਹਨਾਂ ਦੀ ਕਨਫਰਮ ਨਹੀਂ ਹੋ ਹੋ ਜਾਂਦੀ ਹੈਗੀ। ਸੋ ਸੱਤ ਫਲਾਈਟਾਂ ਪਿਛਲੇ ਪੰਜ ਛੇ ਦਿਨਾਂ ਦੇ ਵਿੱਚ ਕੈਂਸਲ ਕੀਤੀਆਂ ਗਈਆਂ ਹੈਗੀਆਂ ਦੋ ਫਲਾਈਟਾਂ ਜਿਹੜੀਆਂ ਆ ਮਿਡ ਏਅਰ ਚੋਂ ਵਾਪਸ ਬੁਲਾਈਆਂ ਗਈਆਂ
ਜੀ। ਬੁਲਾਈਆਂ ਗਈਆਂ ਹੈਗੀਆਂ। ਸੋ ਸੋ ਇਹ ਕਹਿੰਦੇ ਆ ਵੀ ਜਿਹੜੀ ਅਹਿਮਦਾਬਾਦ ਵਾਲੀ ਇੱਕ ਹੋਰ ਫਲਾਈਟ ਤੇ ਜਿਹੜੀ ਜਾਣੀ ਸੀ ਨਾ ਲੰਡਨ ਗੈਟਵਿਕ ਸਰਵਿਸ ਆ, ਉਹ ਫੇਰ ਕੈਂਸਲ ਜਿਹੜੀ ਉਹ ਕਰਨੀ ਪਈ, ਪਲੇਨ ਹੀ ਨਹੀਂ ਸੀਗਾ ਇਹਨਾਂ ਦੇ ਕੋਲ। ਜਿਹੜਾ ਇੱਕ ਡ੍ਰੀਮ ਲਾਈਨਰ ਸੀ ਉਹਦੇ ਵਿੱਚ ਟੈਕਨੀਕਲ ਇਸ਼ੂਜ਼ ਵੀ ਜਿਹੜੇ ਉਹ ਆਏ। ਜਿਹੜਾ ਮੁੰਬਈ ਵਾਲੀ, ਕਲਕੱਤੇ ਵਾਲੀ, ਉਹ ਇੱਥੇ ਆਉਣੀ ਸੀ ਸੈਨ ਫਰਾਂਸਿਸਕੋ ਤੋਂ, ਅ, ਜਿਹੜੀ ਮੁੰਬਈ ਜਾਣੀ ਸੀਗੀ ਤੇ ਕਲਕੱਤੇ ਜਾਣੀ ਸੀਗੀ, ਤੇ ਕਲਕੱਤੇ 'ਚ ਹੀ ਉਹਨੂੰ ਅ, ਸ਼ੁਕਰ ਆ ਵੀ ਉਹ ਉੱਥੇ ਉਤਰ ਗਏ, ਨਹੀਂ ਤੇ ਰਾਹ ਦੇ ਵਿੱਚ ਪਤਾ ਨਹੀਂ ਇਹਨਾਂ ਦੇ ਨਾਲ ਕੀ ਜਿਹੜਾ ਉਹ ਹੋਰ ਅ, ਹਾਦਸਾ ਜਿਹੜਾ ਉਹ ਵਾਪਰ ਸਕਦਾ ਸੀਗਾ। ਸੋ ਅ, ਇਹ ਬਾਰ-ਬਾਰ Air India ਦੀਆਂ ਅ, ਕਹਿ ਸਕਦੇ ਹਾਂ ਵੀ ਇਹ ਜਲੂਸ ਅ, ਨਿਕਲ ਰਿਹਾ ਆ। ਹਾਂ, ਉਹ ਵੱਖਰੀ ਗੱਲ ਆ, ਉਹ ਹਰਜੋਤ ਸਿੰਘ ਜੀ ਅ, ਉਸ ਦੇ ਉੱਤੇ ਅ, ਦੋਸ਼ ਜਿਹੜਾ ਉਹ ਬੋਇੰਗ ਦੇ ਉੱਤੇ ਜਿਹੜਾ ਉਹ ਜ਼ਿਆਦਾ ਧਰਨ ਦੀ ਕੋਸ਼ਿਸ਼ ਕਰ ਰਹੇ ਆ, ਪਰ ਮੇਨਟੇਨੈਂਸ ਦਾ ਜੋ ਹਾਲਾਤ ਆ ਉਹ ਆਪਾਂ ਨੂੰ ਸਭ ਨੂੰ ਹੀ ਪਤਾ ਆ ਵੀ Air India ਵਾਲਿਆਂ ਦੇ ਕਿੱਦਾਂ ਦੇ ਜਿਹੜੇ ਉੱਥੇ ਰਹਿੰਦੇ ਆ, ਤੇ ਉਹਦੇ ਅ, ਇੱਕ ਹਿਸਾਬ ਦੇ ਨਾਲ ਖੁਲਾਸੇ ਹੀ ਹੋ ਰਹੇ ਆ। ਇਹ ਜਿਹੜੀਆਂ ਬਾਰ-ਬਾਰ ਜਿਹੜੀਆਂ ਉਹ ਕੈਂਸਲ ਹੋਣੀਆਂ, ਉਹ ਦਾਅਵਾ ਕਰ ਰਹੇ ਆ, ਕਹਿੰਦੇ ਜੀ ਕੋਈ ਦਿੱਕਤ ਨਹੀਂ ਨਿਕਲੀ, ਅ, ਜਿਹੜੀ ਮੇਜਰ ਕੋਈ ਇਸ਼ੂਜ਼ ਜਿਹੜੇ ਆ ਉਸ ਦੇ ਵਿੱਚ ਨਹੀਂ ਨਿਕਲੇ ਹੈਗੇ। ਅ, ਜਦ Air India ਦੀਆਂ ਜਿਹੜੀਆਂ ਟੈਕਨੀਕਲ ਚੀਜ਼ਾਂ ਚੈੱਕ ਕੀਤੀਆਂ ਗਈਆਂ, ਉਹਨਾਂ ਦੇ ਅ, ਜਿਹੜਾ ਫਲੀਟ ਸੀਗਾ ਉਹਨਾਂ ਨੂੰ ਜਿਹੜਾ ਉਹ ਚੈੱਕ ਕੀਤਾ ਗਿਆ ਆ, ਪਰ ਰਿਐਲਿਟੀ ਜਿਹੜੀ ਉਹ ਕੁਝ ਹੋਰ ਨਜ਼ਰ ਆ ਰਹੀ ਹੈਗੀ ਆ ਜੀ।